ਇਹ ਮਾਸ਼ਾਅੱਲਾ ਜੀ ਗੁਰਦੁਆਰੇ ਨੇ ਨਾ ਸਾਨੂੰ ਵਿਛੜਿਆਂ ਨੂੰ ਮਿਲਾ ਦਿੱਤਾ ਜੀ।
ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਦਾ ਚੈਨਲ ਉੱਪਰ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਹੈ। ਆਪਾਂ ਪਿਛਲੇ ਦਿਨੀਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਵਨ ਸਥਾਨ, ਜੋ ਕਿ ਪਾਕਿਸਤਾਨ ਵਿਖੇ ਸਥਿਤ ਹੈ, ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੀ ਧਾਰਮਿਕ ਯਾਤਰਾ ਕੀਤੀ ਸੀ। ਇਸ ਸੰਬੰਧੀ ਆਪਾਂ ਇੱਕ ਵਲੌਗ ਪਹਿਲਾਂ YouTube 'ਤੇ ਪਾ ਚੁੱਕੇ ਹਾਂ ਤੇ ਹੁਣ ਆਪਾਂ ਦੂਜਾ ਜਿਹੜਾ ਵਲੌਗ ਆ, ਇਹ ਪਾਉਣ ਜਾ ਰਹੇ ਹਾਂ। Virasat model Atinder Gill YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਵਾਵਾਂਗੇ ਪਾਕਿਸਤਾਨ ਵਿਖੇ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ। ਇਸ ਸੰਬੰਧੀ ਪਿੰਡੋਂ ਚੱਲ ਕੇ ਆਪਾਂ ਪਹੁੰਚੇ ਹਾਂ ਡੇਰਾ ਬਾਬਾ ਨਾਨਕ। ਇੱਥੋਂ ਸਰਕਾਰੀ ਹਸਪਤਾਲ ਤੋਂ ਕਰੋਨਾ ਰਿਪੋਰਟ ਕਰਵਾ ਕੇ ਆਪਾਂ ਪਹੁੰਚੇ ਹਾਂ ਕੋਰੀਡੋਰ ਦੇ ਗੇਟ ਤੇ। ਧੰਨ ਗੁਰੂ ਨਾਨਕ ਦੇਵ ਜੀ। ਇਹ ਬਾਬਾ ਜੀ ਆਪਦੇ ਹੱਥੀਂ ਖੂਹ ਚਲਾਉਂਦੇ ਰਹੇ ਤੇ ਕਿਰਤ ਕਰਦੇ ਰਹੇ ਇੱਥੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ। ਇੱਥੇ ਖੂਹ ਚਲਾ ਕੇ ਤੇ ਫਿਰ ਉੱਧਰ ਸਾਹਮਣੇ ਖੇਤਾਂ ਨੂੰ ਪਾਣੀ ਦਿੰਦੇ ਸੀ ਇੱਧਰ। ਉਹ ਬਣਾਉਣਾ। ਖੂਹ ਜਿਹੜਾ ਇਹ ਚਲਾ ਕੇ ਵਿਖਾਇਆ ਗਿਆ।
ਨਹੀਂ ਨਹੀਂ, ਇਹ ਚੱਲਦਾ ਹੀ ਸੀ।
ਇਹ ਭਾਈ ਜਾਨ ਸਾਡੇ ਯਕੂਬ ਜੀ, ਇਹਨਾਂ ਨੇ ਆਪਣੀ ਉਹਨੂੰ ਦਿਖਾਇਆ ਚਲਾ ਕੇ। ਤੇ ਸਲਾਮ ਅਲੈਕੁਮ ਯਕੂਬ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ, ਤੁਸੀਂ ਸੇਵਾ ਕੀਤੀ ਆ। ਕਰਤਾਰਪੁਰ ਸਾਹਿਬ ਦੇ ਕਰੋ ਦਰਸ਼ਨ ਜੀ। ਆਹ ਬਾਬੇ ਨਾਨਕ ਦੇ ਖੂਹ ਆ ਤੇ ਖੂਹ ਤੋਂ ਇੱਥੋਂ ਪਾਣੀ ਗੇੜ ਕੇ ਜਾਂਦੇ ਸੀ। ਆਹ ਕਰਤਾਰਪੁਰ ਸਾਹਿਬ ਗੁਰਦੁਆਰਾ ਸਾਹਿਬ ਆ ਜੀ। ਕਰੋ ਜੀ ਦਰਸ਼ਨ। ਨਾਨਕ ਦੇ ਖੇਤ ਆ, ਬਾਬਾ ਜੀ ਇੱਧਰ ਖੇਤਾਂ ਨੂੰ ਆਪਦਾ ਉਸੇ ਖੂਹ ਦੇ ਨਾਲ, ਜਿਹੜਾ ਖੂਹ ਤੁਹਾਨੂੰ ਦਿਖਾਇਆ, ਉੱਥੋਂ ਪਾਣੀ ਤੇ ਕੱਢਦੇ ਸੀ ਤੇ ਇੱਧਰ ਖੇਤਾਂ ਦੀ ਸਿੰਚਾਈ ਕਰਦੇ ਤੇ ਸੱਚੀ ਕਿਰਤ ਕਰਕੇ ਲੋਕਾਂ ਨੂੰ ਹੱਕ ਸੱਚ ਤੇ ਚੱਲਣ ਦਾ ਤੇ ਸੱਚੀ ਕਿਰਤ ਦਾ ਸੁਨੇਹਾ ਦਿੱਤਾ ਉਹਨਾਂ ਨੇ। ਕਰੋ ਜੀ ਦਰਸ਼ਨ। ਵਿਰਾਸਤ ਮਾਡਲ ਅਤਿੰਦਰ ਗਿੱਲ YouTube channel ਦੇਖਣ ਵਾਲੇ ਸਾਡੇ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਰੇ ਦਰਸ਼ਕਾਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਸਵਾਗਤ ਹੈ ਜੀ। ਅੱਜ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਦੇ।
ਸਾਰੇ ਬਣਾਈ ਸਾਡੀ ਵੀ।
ਕੀ ਨਾਂ? ਕੀ ਨਾਂ ਤੁਹਾਡਾ?
ਉਮਰ ਅਲੀ, ਨਦੀਮ, ਸਨੀ।
ਉਮਰ ਅਲੀ, ਨਦੀਮ, ਸਨੀ ਤੇ ਉਹਦਾ ਨਾਂ?
ਉਸਮਾਨ।
ਉਸਮਾਨ। ਹਾਂ, ਨਾਸਰ ਢਿੱਲੋਂ। ਹਾਂ, ਕੀ ਕਹਿੰਦੇ ਉਹਨੂੰ ਤੁਸੀਂ? ਨਾਸਰ?
ਨਾਸਰ ਚਿੰਜੋਟੀ ਜੀ ਕਹਿੰਦੇ।
ਚੰਜੋਟੀ?
ਚਿੰਨਿਓਟ ਦਾ ਨਾ?
ਹਾਂਜੀ।
ਚਿੰਨਿਓਟ ਸ਼ਹਿਰ ਦਾ।
ਚੰਜੋਟ ਸ਼ਹਿਰ ਦਾ।
ਹਾਂਜੀ।
ਚਲੋ ਚਲੋ, ਬਹੁਤ ਵਧੀਆ ਤੁਹਾਨੂੰ ਮਿਲ ਕੇ।
ਸ਼ੁਕਰੀਆ।
ਪੰਜਾਬ ਗੁਜਰਾਂਵਾਲਾ ਦਾ ਇਲਾਕਾ ਨਾਲ ਹੀ।
ਅੱਛਾ ਜੀ, ਤੁਹਾਡਾ ਕੀ ਸ਼ੁਭ ਨਾਮ ਜੀ?
ਜੀ, ਸਾਜਦ ਨਾਮ ਹੈ।
ਹਾਂਜੀ।
ਤੇ ਕਾਹਲੋਂ ਬਰਾਦਰੀ।
ਕੱਲ?
ਕਾਹਲੋਂ।
ਕਾਹਲੋਂ, ਅੱਛਾ ਕਾਹਲੋਂ। ਅਸੀਂ ਗਿੱਲ ਆ।
ਹਾਂ, ਤੁਹਾਡੇ ਕੋਲ ਗਿੱਲ ਤੇ ਇੱਧਰ ਕਾਹਲੋਂ ਵੀ ਬੜੇ ਨੇ।
ਹਾਂ, ਕਾਹਲੋਂ ਬਹੁਤ ਸਾਡੇ। ਤੇ ਇਹ ਭਾਈ ਸਾਹਿਬ ਸਾਰੇ ਕਿੱਥੋਂ ਤੁਸੀਂ ਭਾਈ?
ਇਹ ਗੁਜਰਾਂਵਾਲੇ ਤੋਂ ਸਾਰੇ ਨੇ।
ਸਾਰੇ ਗੁਜਰਾਂਵਾਲੇ ਤੋਂ, ਠੀਕ ਹੈ ਜੀ। ਤੇ ਤੁਹਾਡਾ ਕੀ ਸ਼ੁਭ ਨਾਮ ਹੈ?
ਮੇਰਾ ਨਾਮ ਜ਼ਫਰ। ਟਰਾਂਸਪੋਰਟ ਦਾ ਕੰਮ ਹੈ, ਟੋਇਟੇ ਚੱਲਦੇ ਨੇ ਲਾਹੌਰ ਤੋਂ ਗੁਜਰਾਂਵਾਲਾ।
ਅੱਛਾ, ਠੀਕ ਹੈ। ਤੁਹਾਡਾ?
ਮੈਂ ਵੀ ਗੁਜਰਾਂਵਾਲੇ ਸੇਮ, ਲੇਕਿਨ
ਮਲੇਸ਼ੀਆ ਰਹਿ ਰਿਹਾ ਤੇ ਮੈਂ ਆਇਆ ਛੁੱਟੀ ਤੇ ਦੋਸਤਾਂ ਨੂੰ ਲੈ ਕੇ ਇੱਥੇ ਆਇਆ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਇਮਰਾਨ।
ਇਮਰਾਨ, ਇਮਰਾਨ ਜੀ ਆ। ਤੇ ਇਹ ਭਾਈ ਜਾਨ ਦਾ ਕੀ ਨਾਂ ਤੁਹਾਡਾ? ਵਸੀਮ। ਇਹ ਵਸੀਮ ਜੀ ਆ। ਆ ਜਾਓ ਉੱਧਰ ਮਾੜਾ ਜਿਹਾ, ਤੁਹਾਨੂੰ ਮਿਲਾਈਏ। ਤੇ ਤੁਹਾਡਾ ਜੀ? ਮੁਹੰਮਦ ਸ਼ਕੀਲ। ਤੁਹਾਡਾ? ਸਾਕਿਬ ਅਲੀ। ਤੇ ਤੁਹਾਡਾ ਜੀ?
ਕਾਜ਼ਮ।
ਕਾਜ਼ਮ। ਚਲੋ ਆਇਓ, ਮੈਂ ਤਾਂ ਕਹਿੰਦਾ ਕਿ ਤੁਸੀਂ ਮੁੱਦਕੀ ਆਇਓ, ਮੁੱਦਕੀ ਬਹੁਤ ਵਧੀਆ ਇਤਿਹਾਸਕ ਗੁਰਦੁਆਰਾ ਸਾਹਿਬ ਬਹੁਤ ਵਧੀਆ। ਤੇ ਕਦੇ ਆਇਓ, ਸਾਨੂੰ ਤਾਂ ਬੜਾ ਸਕੂਨ ਮਿਲਿਆ ਇੱਥੇ।
ਇਹ ਮਾਸ਼ਾਅੱਲਾ ਜੀ ਗੁਰਦੁਆਰੇ ਨੇ ਨਾ ਸਾਨੂੰ ਵਿਛੜਿਆਂ ਨੂੰ ਮਿਲਾ ਦਿੱਤਾ ਜੀ, ਲਹਿੰਦਾ ਤੇ ਚੜ੍ਹਦਾ ਪੰਜਾਬ ਖਾਸ ਤੌਰ ਤੇ, ਤੇ ਇੰਡੀਆ ਤੇ ਪਾਕਿਸਤਾਨ ਦੇ ਲੋਕਾਂ ਨੂੰ ਇੱਕ ਮਿੱਕ ਕਰ ਦਿੱਤਾ ਐ ਇਸ ਗੁਰਦੁਆਰੇ ਨੇ। ਇਹ ਬਾਬਾ ਜੀ ਹੋਰਾਂ ਦੀ ਰੌਣਕਾਂ ਦੀ ਵਜ੍ਹਾ ਤੂੰ ਇਹ ਲੋਕਾਂ ਦੇ ਵਿੱਚ ਦੁਬਾਰਾ ਉਹ ਜਿਹੜਾ ਖੂਨੀ ਰਿਸ਼ਤਾ ਐ ਨਾ, ਉਹਨੇ ਉਜਾਗਰ ਕੀਤਾ ਐ।
ਸਾਨੂੰ ਨਾ ਸਭ ਤੋਂ ਬਹੁਤ ਜ਼ਿਆਦਾ ਸ਼ਾਂਤੀ ਆਉਂਦੀ ਆ। ਅਕ ਤਾਂ ਤੁਹਾਨੂੰ ਮਿਲਦੇ ਆ ਤੇ ਵੀ ਅਸੀਂ ਆਪਦੇ ਭਰਾਵਾਂ ਨੂੰ ਵੀ ਮਿਲਦੇ ਆ।
ਬਿਲਕੁਲ।
ਤੇ ਪਹਿਲਾਂ ਤਾਂ ਉਹ ਵੀਡੀਓ ਰਾਹੀਂ ਵੇਂਹਦੇ ਹੁੰਦੇ ਸੀ ਤੇ ਹੁਣ ਚਲੋ ਇੱਥੇ ਦਰਸ਼ਨ ਕਰਕੇ ਹੁਣ ਆਪਾਂ ਮਿਲਦੇ ਆਂ ਆਪਸ ਵਿੱਚ। ਤੇ ਅਸੀਂ ਤਾਂ ਇਹ ਕਹਿੰਦੇ ਵੀ ਜਿਹੜਾ ਹੋਰ ਕੋਈ ਸ਼ਰਤਾਂ ਜਿਹੜੀਆਂ ਉਹ ਵੀ ਢਿੱਲੀਆਂ ਕਰ ਦੇਣ, ਆਸਾਨ ਕਰ ਦੇਣ। ਹੁਣ ਜਿਵੇਂ ਪਾਸਪੋਰਟ ਆ, ਸਾਡੇ ਕਈ ਬੰਦਿਆਂ ਦੇ ਪਾਸਪੋਰਟ ਬਣੇ ਹੀ ਨਹੀਂ ਹੁੰਦੇ ਗੇ ਤੇ ਪ੍ਰੋਬਲਮ ਬਹੁਤ ਆਉਂਦੀ ਆ। ਤੇ ਇਸ ਤਰ੍ਹਾਂ ਚਲੋ ਸੌਖਾ, ਚਲੋ ਹੌਲੀ ਹੌਲੀ। ਕਰਤਾਰਪੁਰ ਕਰਤਾ ਵਸੇ ਸੰਤਨ ਕੇ ਪਾਸ। ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ, ਕਰੋ ਜੀ ਦਰਸ਼ਨ। ਉਹ ਸਾਹਮਣੇ ਦੀਵਾਨ ਹਾਲ ਆ। ਇੱਧਰ ਹੁਣ ਲੰਗਰ ਵਾਲੇ ਪਾਸੇ ਜਾ ਰਹੇ ਆਂ ਆਪਾਂ। ਲੰਗਰ ਹਾਲ ਆ ਜੀ। ਧੰਨ ਗੁਰੂ ਨਾਨਕ ਦੇਵ ਜੀ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਲੰਗਰ ਹਾਲ ਦਾ ਦ੍ਰਿਸ਼ ਹੈ ਜੀ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਲੰਗਰ ਹਾਲ, ਕਰਤਾਰਪੁਰ ਸਾਹਿਬ, ਪਾਕਿਸਤਾਨ। ਚੰਗਾ ਜੀ ਵੀਰ ਜੀ, ਸਲਾਮ ਅਲੈਕੁਮ। ਕੀ ਸ਼ੁਭ ਨਾਮ ਤੁਹਾਡਾ ਜੀ?
ਲੱਭੂ ਰਾਮ।
ਲੱਭੂ ਰਾਮ। ਠੀਕ ਹੈ ਜੀ, ਲੱਭੂ ਰਾਮ ਜੀ, ਸਲਾਮ ਅਲੈਕੁਮ। ਧੰਨਵਾਦ ਤੁਹਾਡਾ ਲੰਗਰ ਛਕਾਉਣ ਵਾਸਤੇ, ਸੇਵਾ ਕੀਤੀ ਤੁਸੀਂ। ਅੱਲਾ ਤੁਹਾਨੂੰ ਖੁਸ਼ੀਆਂ ਬਖਸ਼ੇ। ਦਰਸ਼ਨੀ ਡਿਉਢੀ ਤੇ ਪਵਿੱਤਰ ਸਰੋਵਰ ਸਾਹਿਬ ਜੀ, ਗੁਰੂ ਨਾਨਕ, ਧੰਨ ਗੁਰੂ ਨਾਨਕ। ਕਰਤਾਰਪੁਰ ਸਾਹਿਬ ਦਾ ਇੱਥੋਂ ਦ੍ਰਿਸ਼ ਹੈ ਜੀ। ਵਾਹਿਗੁਰੂ, ਵਾਹਿਗੁਰੂ। ਇਹ ਮਾਡਲ ਆ ਜੀ ਗੁਰਦੁਆਰਾ ਸਾਹਿਬ ਦਾ। ਸਾਹਿਬ ਦਾ।
ਸਟਾਫ ਰਿਹਾਇਸ਼, ਕੰਟਰੋਲ ਸੈਂਟਰ, ਮੈਡੀਕਲ ਸੈਂਟਰ, ਭਾਈ ਜੀਤਾ ਜੀ ਬਾਜ਼ਾਰ। ਇਹ ਜੀ ਮਾਰਕੀਟ ਆ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਪਾਕਿਸਤਾਨ ਦੀ ਮਾਰਕੀਟ ਆ ਛੋਟੀ ਜਿਹੀ, ਜਿੱਥੇ ਸ਼ਰਧਾਲੂ ਆਪੋ ਆਪਣੀਆਂ ਚੀਜ਼ਾਂ, ਜਿਹੜੀਆਂ ਲੋੜਵੰਦ ਚੀਜ਼ਾਂ ਤੇ ਯਾਦਗਾਰ ਨਿਸ਼ਾਨੀਆਂ ਲੈ ਕੇ ਜਾਂਦੇ ਆ। ਇਹ ਦਰਸ਼ਨ ਕਰੋ ਜੀ ਸੱਜੇ ਖੱਬੇ ਸਾਰੇ। ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਬਾਹਰੀ ਦ੍ਰਿਸ਼। ਤੁਹਾਡਾ ਵੀਰ ਜੀ ਕੀ ਨਾਮ ਆ ਜੀ?
ਮੇਰਾ ਨਾਮ ਮੁਹੰਮਦ ਅਬਦੁੱਲਾ।
ਮੁਹੰਮਦ ਅਬਦੁੱਲਾ ਜੀ?
ਮੁਹੰਮਦ ਅਬਦੁੱਲਾ।
ਅਬਦੁੱਲਾ, ਕਿਹੜੀ ਥਾਂ ਤੋਂ ਜੀ?
ਮੈਂ ਇੱਥੋਂ ਗੁਰਦੁਆਰਾ ਸਾਹਿਬ ਦੇ ਕੋਲ ਹੀ, ਪਿੰਡ ਮੇਰਾ ਦੋਦਾ।
ਦੋਦਾ, ਦੋਦੇ ਤੋਂ, ਠੀਕ ਆ। ਤੇ ਤੁਹਾਡਾ ਵੀਰ ਜੀ?
ਮੇਰਾ ਨਾਂ ਇਰਫਾਨ ਹੈ ਜੀ, ਮੈਂ ਨਾਰੋਵਾਲ ਤੋਂ।
ਨਾਰੋਵਾਲ ਤੋਂ, ਠੀਕ ਆ। ਚਲੋ, ਤੁਹਾਡਾ ਸਾਰਿਆਂ ਦਾ ਸ਼ੁਕਰੀਆ ਬਹੁਤ।
Thank you.
ਅਸੀਂ ਸਾਰੇ ਸੇਵਾ ਕਾਰਜਾਂ 'ਚ ਲੱਗੇ ਆਂ।
ਹੈਲੋ ਜੀ।
ਚਲੋ ਫਿਰ ਵੀ ਵਧੀਆ ਦਰਸ਼ਨ ਹੋ ਗਏ ਜੀ। ਕੀ ਨਾਂ ਦੱਸਿਆ ਸੀ? ਕੀ ਨਾਂ ਦੱਸਿਆ ਸੀ? ਆਸਿਫ। ਚਲੋ। ਪਾਕਿਸਤਾਨ ਦੀ ਇਮੀਗ੍ਰੇਸ਼ਨ ਆ।
ਜੀ ਸਾਹਿਬ।
ਪਾਕਿਸਤਾਨ ਦੀ ਇਮੀਗ੍ਰੇਸ਼ਨ। ਤੁਹਾਡਾ ਸ਼ੁਭ ਨਾਮ ਕੀ ਆ?
ਸਰਫਰਾਜ਼ ਖਾਨ ਜੀ।
ਸਰਫਰਾਜ਼ ਖਾਨ, ਕਹਾਂ ਸੇ ਜੀ? ਕਿੱਥੋਂ?
ਡਿਸਟ੍ਰਿਕਟ ਨਾਰੋਵਾਲ ਤੋਂ।
ਨਾਰੋਵਾਲ, ਕਿਹੜਾ ਪਿੰਡ ਹੈ ਜੀ?
ਦੋਦੇ।
ਦੋਦੇ, ਦੋਦੇ ਤੋਂ ਹੀ ਆ ਸਾਰੇ?
ਹਾਂਜੀ।
ਚਲੋ, ਤੁਹਾਡਾ ਸ਼ੁਕਰੀਆ, ਤੁਸੀਂ ਸਾਨੂੰ ਵਾਪਸ ਹੀ ਪਹਿਲਾਂ ਲੈ ਕੇ ਗਏ ਸੀ।
ਕੋਈ ਗੱਲ ਨਹੀਂ।
ਤੇ ਤੁਸੀਂ ਲੈ ਕੇ ਆਏ, ਤੁਹਾਡਾ ਬਹੁਤ ਬਹੁਤ ਬਹੁਤ। ਪਾਕਿਸਤਾਨ ਤੋਂ ਇਮੀਗ੍ਰੇਸ਼ਨ ਕਰਵਾ ਕੇ ਆਪਾਂ ਹੁਣ ਆ ਗਏ ਹਾਂ ਭਾਰਤ ਅਤੇ ਪਾਕਿਸਤਾਨ ਦੇ ਬਾਰਡਰ ਤੇ। ਇੱਥੋਂ ਜ਼ੀਰੋ ਲਾਈਨ ਤੋਂ ਫਿਰ ਹੁਣ ਆਪਾਂ ਐਂਟਰ ਹੋਵਾਂਗੇ ਇੰਡੀਆ ਦੇ ਵਿੱਚ।
ਆਹ ساڈے ਵੀਰ ਜੀ, ਇੱਧਰ ਨੂੰ ਕਰਿਓ ਜੀ ਮੂੰਹ। ਡੇਹਰਾਦੂਨ ਤੋਂ ਭਾਈ ਸਾਹਿਬ ਆਏ ਆ। ਕੀ ਸ਼ੁਭ ਨਾਮ ਤੁਹਾਡਾ ਜੀ?
ਬਲਬੀਰ ਸਿੰਘ।
ਬਲਬੀਰ ਸਿੰਘ। ਤੇ ਅੰਕਲ ਜੀ ਤੁਹਾਡਾ?
ਜਸਵੰਤ ਸਿੰਘ।
ਜਸਵੰਤ ਸਿੰਘ ਜੀ, ਠੀਕ ਆ ਜੀ। ਇਹਨਾਂ ਨੂੰ ਮਿਲੇ ਆ, ਬਹੁਤ ਵਧੀਆ ਲੱਗਾ ਅੱਜ। ਚਲੋ ਜੀ, ਧੰਨਵਾਦ ਤੁਹਾਡਾ। ਇਹ ਵੀਰ ਮਨਿੰਦਰ ਸਿੰਘ ਜੀ ਆਪਣੇ ਸੇਵਾ ਦੇ ਵਿੱਚ ਲੱਗੇ ਆ ਵੀ, ਤੇ ਆਪਾਂ ਨੂੰ ਇੱਥੇ ਲੈ ਕੇ ਪਹੁੰਚੇ ਆ। ਆਪਾਂ ਇੰਡੀਆ 'ਚ ਆ ਗਏ ਇੱਥੇ ਪਾਕਿਸਤਾਨ 'ਚੋਂ। ਕਿੱਥੋਂ, ਕਿਹੜੀ ਥਾਂ ਤੋਂ ਵੀਰ ਜੀ ਤੁਸੀਂ?
ਮੈਂ ਗੁਰਦਾਸਪੁਰ।
ਅੱਛਾ, ਗੁਰਦਾਸਪੁਰ ਤੋਂ। ਤਾਂ ਆਪਣਾ ਇੰਡੀਆ ਦਾ ਆ ਗਿਆ ਇੱਧਰ। ਇੱਥੋਂ ਹੁਣ ਆਪਾਂ ਇੰਡੀਆ ਤੋਂ ਇਮੀਗ੍ਰੇਸ਼ਨ ਕਰਵਾਵਾਂਗੇ। ਦਰਸ਼ਨ ਕਰਕੇ ਆ ਗਏ ਸਾਰੇ। ਬਾਹਰ ਜਾਵਾਂਗੇ। ਕਰਤਾਰਪੁਰ ਸਾਹਿਬ ਦਾ ਜਿਹੜਾ ਡੇਰਾ ਬਾਬਾ ਨਾਨਕ ਸਥਿਤ ਕੋਰੀਡੋਰ ਦਾ ਬਾਹਰਲੀ ਸਾਈਡ, ਯਾਦਗਾਰੀ ਤਸਵੀਰਾਂ। ਇਹ ਜੀ ਕੋਰੀਡੋਰ, ਡੇਰਾ ਬਾਬਾ ਨਾਨਕ ਸਥਿਤ ਕੋਰੀਡੋਰ ਦਾ ਬਾਹਰਲਾ ਦ੍ਰਿਸ਼, ਬੇਹੱਦ ਸ਼ਾਨਦਾਰ ਦ੍ਰਿਸ਼। ਸ਼ਾਮ ਦਾ ਕਰੀਬ 6 ਵਜੇ ਦਾ ਸਮਾਂ ਹੋ ਗਿਆ ਤੇ ਸਾਰੇ ਸ਼ਰਧਾਲੂ ਦਰਸ਼ਨ ਕਰਕੇ ਆਪੋ ਆਪਣੇ ਘਰਾਂ ਨੂੰ ਪਰਤ ਗਏ ਆ, ਜਾਂ ਕੋਈ ਇੱਕ ਅੱਧਾ ਪਰਤਣ ਵਾਲਾ ਸਾਡੇ ਵਰਗਾ। 4, 4:30 ਵਜੇ ਉੱਥੋਂ, 4 ਵਜੇ ਦੇ ਸਮੇਂ ਮੁਤਾਬਕ ਉੱਥੋਂ ਰਵਾਨਗੀ ਪਾਕਿਸਤਾਨ ਵਾਲੇ ਪਾਸਿਓਂ ਕਰ ਦਿੱਤੀ ਜਾਂਦੀ ਹੈ। ਸਾਰੀਆਂ ਗੱਡੀਆਂ ਇੱਥੋਂ ਖਾਲੀ ਹੋ ਗਈਆਂ, ਥਾਂ ਗੱਡੀਆਂ ਸਾਰੀਆਂ ਚਲੀਆਂ ਗਈਆਂ। ਸਾਡੇ ਸਫ਼ਰਾਂ ਦਾ ਸਾਥੀ, ਸਾਡੀ ਗੱਡੀ ਦਾ ਪਾਇਲਟ ਗੁਰਨਾਮ ਸਿੰਘ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਾਕਿਸਤਾਨ ਵਿਖੇ ਸਥਿਤ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਜੀ ਦੇ ਪਾਵਨ ਤੇ ਪਵਿੱਤਰ ਅਸਥਾਨ ਦੀ ਆਪਾਂ ਧਾਰਮਿਕ ਯਾਤਰਾ ਕੀਤੀ, ਜਿਸ ਨੂੰ ਅਸੀਂ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਦੇ ਨਜ਼ਰੇ ਇਨਾਇਤ ਪੇਸ਼ ਕਰ ਰਹੇ ਹਾਂ। ਇੱਕ ਵਲੌਗ ਆਪਾਂ ਪਹਿਲੋਂ ਪਾ ਚੁੱਕੇ ਹਾਂ, ਇੱਕ ਵਲੌਗ ਦੂਸਰਾ ਭਾਗ ਜਿਹੜਾ ਅੱਜ ਆਪ ਜੀ ਦੇ ਨਜ਼ਰੇ ਇਨਾਇਤ ਪੇਸ਼ ਕਰ ਰਹੇ ਹਾਂ। ਸੋ ਸਾਰੇ ਹੀ ਸਤਿਕਾਰਯੋਗ ਦਰਸ਼ਕਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਗੁਰਦੁਆਰਾ ਸ੍ਰੀ ਕਰਤਾਰਪੁਰ ਸਾਹਿਬ ਪਾਕਿਸਤਾਨ ਵਾਲੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ, ਤਾਂ ਜੋ ਸੰਗਤਾਂ, ਸਾਰੀਆਂ ਸੰਗਤਾਂ ਜਿਨ੍ਹਾਂ ਨੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਨਹੀਂ ਕੀਤੇ, ਉਹ ਸਾਰੀਆਂ ਸੰਗਤਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਸਕਣ। ਤੇ ਆਪ ਜੀ ਨੂੰ ਇਹ ਵੀ ਬੇਨਤੀ ਆ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਸਾਡੇ ਚੈਨਲ 'ਤੇ ਪਲੀਜ਼ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਤੇ ਅਸੀਂ ਆਪ ਜੀ ਨਾਲ ਵਾਅਦਾ ਕਰਦੇ ਹਾਂ ਵੀ ਆਪ ਜੀ ਨੂੰ ਇਸੇ ਤਰ੍ਹਾਂ ਅਸੀਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਉਂਦੇ ਰਹਾਂਗੇ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।